ਲੈ ਬਣਾਵਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਿਓ। ਸੋ ਆਪਣੀ ਸ਼ਾਪ ਤੇ ਅੱਜ ਪਹੁੰਚਿਆ ਜੀ ਵਿੰਟਰ ਸੀਜ਼ਨ ਵਾਲਾ ਫੈਬਰਿਕ ਤੇ ਨਾਲੇ ਆਪਣੇ ਆਏ ਨੇ ਰਿਸ਼ਤੇਦਾਰ, ਮਿਲਿਆਉਂਦੇ ਆ ਤੁਹਾਨੂੰ। ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰਿਓ ਤੇ ਰਿਸ਼ਤੇਦਾਰ ਵੀ ਕਰ ਰਹੇ ਨੇ ਸ਼ਾਪਿੰਗ ਤੇ ਨਾਲੇ ਆਪਣੇ ਨਾਲ ਸੈਟਿੰਗ ਕਰਾਉਣਗੇ।
ਆਹ ਗੱਤਾ ਜਿਹਾ।
ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ, ਕਟਰਾਈ ਦੇ ਪ੍ਰਿੰਟ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ।
ਪ੍ਰਿੰਟ ਸਾਰੇ ਹੀ ਸੋਹਣੇ ਨੇ।
ਗੱਲਾਂ ਮਾਰੀ ਚਲੋ, ਨਾਲੇ ਆਪਣੀ ਵੀਡੀਓ ਵਿੱਚ ਹੀ ਆ ਜੀ, ਬੋਲਦੀਆਂ ਨਹੀਂ।
ਹਾਂ,
ਅੱਜ ਤਾਂ ਜੀ ਕਰੀਆਂ ਨਾ ਵੀ ਆ ਵੀ ਲੈ ਲੈ, ਆ ਵੀ ਲੈ ਲੈ।
ਆ ਵੀ ਲੈ ਲੈ, ਸਾਰੇ ਪ੍ਰਿੰਟ ਸੋਹਣੇ ਨੇ ਹਨਾ।
ਅੱਜ ਵਾਲੇ ਪ੍ਰਿੰਟ ਸਾਰੇ ਸੋਹਣੇ ਨੇਗੇ।
ਹਾਂ
ਜਦੋਂ ਨਵੇਂ ਨਵੇਂ ਆਉਂਦੇ ਨੇ ਤਾਂ ਹੀ ਹੁੰਦਾ ਹੈਗਾ।
ਹਾਂ,
ਜਦੋਂ ਉਦੋਂ ਨਵੇਂ ਨਵੇਂ ਜਿਹੇ ਪ੍ਰਿੰਟ ਆਉਂਦੇ ਨੇ, ਕੁਛ ਪਤਾ ਕੀ ਹੈ, ਜਦੋਂ ਕੋਈ ਵੀ ਸੀਜ਼ਨ ਹੈ, ਜਦੋਂ ਗਰਮੀ ਚੜ੍ਹਦੀ ਹੁੰਦੀ ਹੈ ਉਦੋਂ ਗਰਮੀ ਵਾਲੇ ਪ੍ਰਿੰਟ ਸ਼ੁਰੂ ਚ ਆਉਂਦੇ ਨੇ ਵਧੀਆ।
ਰੰਗ ਵੀ ਬਹੁਤ ਸੋਹਣੇ ਨੇ।
ਜਦੋਂ ਸਰਦੀ ਸ਼ੁਰੂ ਹੁੰਦੀ ਹੈ ਉਦੋਂ ਸਰਦੀ ਵਾਲੇ ਪ੍ਰਿੰਟ
ਰੰਗ ਸਾਰੇ।
ਰੰਗ ਇੰਨੇ ਸੋਹਣੇ ਨੇ ਲੈ।
ਸੋਹਣੇ ਆਉਂਦੇ ਨੇ। ਹੂੰ ਆ ਦੂਜਾ ਹਾਂ ਇਸ ਲੋਟ ਕਰੋ ਦੀਦੀ, ਐਵੇਂ ਆਹ ਪ੍ਰਿੰਟ ਉੱਤੇ ਕਰੋ।
ਇਸ ਤਰ੍ਹਾਂ ਦਾ ਸੋਹਣਾ।
ਹੂੰ ਤੁਹਾਡੇ ਪਿੰਡ 'ਚ ਤਾਂ ਜਨਾਲ 'ਚ ਕੋਈ ਦੁਕਾਨ ਨਹੀਂ ਹੈਗੀ, ਕਰ ਲਓ ਦੁਕਾਨ ਵਧੀਆ।
ਹੋਰ ਚਾਹੀਦੀ।
ਤੁਹਾਡੇ ਤਾਂ ਹੈ ਹੀ ਨਹੀਂ ਦੁਕਾਨ ਕੋਈ।
ਸਾਨੂੰ ਚਲਾਉਣੀ ਨਹੀਂ ਆਉਣੀ। ਸਾਹਿਬ ਤੋਂ।
ਆਜੂ ਸਾਹਿਬ ਹੌਲੀ ਹੌਲੀ ਤਾਂ ਆਜੂ ਸਾਹਿਬ ਹੌਲੀ ਹੌਲੀ ਤਾਂ।
ਹਾਂ, ਤੁਸੀਂ ਵੀ ਸਾਡੇ ਵਾਂਗ ਖੇਤਾਂ 'ਚ ਹੋ, ਜੇ ਪਿੰਡ ਦੇ ਵਿਚਾਲੇ ਜੀ ਹੋਵੇ।
ਹਾਂ,
ਖਰੋ ਵਾਧੂ ਅਹਿਮ ਹੈਗਾ, ਚੱਲੀ ਤਾਂ ਜਾਂਦੀ ਹੈ।
ਨਾ ਬਾ- ਬਾਹਰ ਤਾਂ ਉਦੋਂ ਜ਼ਿਆਦਾ ਚੱਲਦੀ ਆ ਸਮਾਂ।
ਹੂੰ ਆਹ ਪ੍ਰਿੰਟ ਕੀ ਸੋਹਣਾ ਲੱਗ ਰਿਹਾ ਹੈ ਨਾ।
ਉਹ ਦੇਖ ਲੈ ਕਿੰਨਾ ਆ ਵੀ।
ਸੋਹਣਾ। ਉਹ ਸਾਰੇ ਸੋਹਣੇ ਨੇ।
ਆਹ ਤੁਹਾਡੇ ਲੈਣ ਜੀ ਵਾਲਾ ਪ੍ਰਿੰਟ ਹੈ।
ਹਾਂ ਹਾਂ, ਸੁਰਮੇ ਰੰਗਾ ਜਮੀ।
ਹਨਾ, ਸਾਰੇ ਸੋਹਣੇ ਨੇ ਤਾਂ।
ਹਾਂ,
ਮੰਮੀ, ਆ ਤੇਰਾ ਲੀਲਾ ਲੱਗ ਰਿਹਾ ਥੋੜਾ ਜਿਹਾ, ਜਿਹੜਾ ਤੇਰੇ ਹੱਥ ਚ ਫੜਾਇਆ ਸੀ।
ਕੋਈ ਨਾ ਕੋਈ ਕੋਈ ਨਾ। ਆਹ ਦੇਖਾ ਪ੍ਰਿੰਟ ਕਿੰਨਾ ਸੋਹਣਾ ਆਹ ਨਵਾਂ ਜਿਹਾ ਪ੍ਰਿੰਟ ਹੈ।
ਹਾਂ, ਇਹ ਕੁੜੀਆਂ ਕਤਰੀਆਂ ਵਾਲਾ।
ਹੂੰ ਇਹ ਕੁੜੀਆਂ ਵਾਲਾ ਪ੍ਰਿੰਟ ਹੈ। ਫਿਰ ਹੁਣ ਤਾਂ ਹੀ ਸੋਹਣੇ ਲੱਗਣਗੇ ਅੱਗੇ ਤਾਂ ਸਰਦੀ ਚ ਤਾਂ।
ਹੂੰ, ਗੁੜੇ ਗੁੜੇ।
ਹੂੰ
ਆਹ ਦੇਖ ਲੈ।
ਆਹ ਵੀ ਕੀ ਸੋਹਣਾ ਹੈਗਾ, ਡਿਜ਼ਾਈਨ ਵੀ ਸੋਹਣਾ ਹੈ, ਡਿਜ਼ਾਈਨ ਬੜਾ ਸੋਹਣਾ ਹੈਗਾ।
ਹਾਂ, ਰੰਗ ਸਾਰੇ ਹੀ ਸੋਹਣੇ ਨੇ। ਹਾਂ, ਡਿਜ਼ਾਈਨ ਦੇਖ ਲੈ ਕਟਰਾਈ ਦਾ।
ਹੂੰ ਐਂ ਆਉਂਦੇ ਨੇ, ਪੁੱਛਣਾ ਕੁਛ ਕੱਪੜਿਆਂ ਦਾ ਤਾਂ। ਅਸੀਂ ਤਾਂ ਜਦੋਂ ਨੂੰ ਰੱਖਦੇ ਆ ਕੱਢ ਕੇ ਵੀ ਆਹ ਆਪਦਾ ਸਿਉਵਾਂਗੇ, ਆਪਦਾ ਬਣਾਵਾਂਗੇ, ਸਿਉਣ ਦਾ ਟਾਈਮ ਨਹੀਂ ਲੱਗਦਾ
ਉਹਦੇ ਨੂੰ ਉਹਦੇ ਨੂੰ
ਇਹਨੇ ਵਿਕ ਜਾਂਦਾ
ਐਨੇ ਨੂੰ ਹੈ।
ਵੇਟ
ਹਾਂ, ਐਨੇ ਨੂੰ ਵਿਕ ਜਾਂਦਾ ਹੈਗਾ, ਫਿਰ ਐ ਹੋ ਜਾਂਦਾ ਵੀ ਕਸਟਮਰ ਆਇਆ, ਪਸੰਦ ਆ ਗਿਆ ਹੈ।
ਇਹਨੇ ਵਿਕ ਜਾ। ਇਹਦੇ ਨਾਲ ਕੁੜਤੀ ਕਿਹੜੀ ਹੈ ਹਨਾ?
ਇਹਦੇ ਨਾਲ
ਇਹਦੇ ਨਾਲ ਹੋਊਗੀ ਕਮੀਜ਼ ਮਸਤੀ ਆਤੀ
ਹਾਂ,
ਹੁਣ ਲੱਗ ਹੁਣ।
ਸ਼ੁਰੂ ਚ ਆਉਂਦੇ ਤਾਂ ਹੀ ਨੇਗੇ ਵੀ ਸ਼ੁਰੂ ਸ਼ੁਰੂ ਜਿਹੇ ਚ ਆਪਾਂ ਨੂੰ ਆਪਸ਼ਨ ਮਿਲ ਜਾਂਦੀ ਵੀ ਕਿਹੜਾ ਰੰਗ ਲਈਏ, ਐ ਹੋ ਜਾਂਦਾ।
ਹਾਂ ਹਾਂ,
ਇਹਨਾਂ ਦੀ ਫਿਰ ਇਕੱਲੇ ਇਕੱਲੇ ਦੀ ਵੀਡੀਓ ਪਾਵਾਂਗੇ ਬਣਾ ਕੇ, ਫਿਰ ਚੰਗੀ ਤਰ੍ਹਾਂ ਸਮਾਰ ਕੇ ਜੀ ਵਧੀਆ। ਹੁਣ ਕਟਰਾਈ ਆ ਗਈ, ਅਲਪਾਈਨ, ਪਸ਼ਮੀਨਾ, ਕਦੇ ਕੁਛ ਕਦੇ ਕੁਛ ਕੁਛ ਕਟਰਾਈ।
ਕਟਰਾਈ ਦੇਖ ਲੈ ਕਿੰਨੀ ਸੋਹਣੀ ਲੱਗਦੀ ਹੈ।
ਹਾਂ, ਫਿਰ ਇਹਦਾ ਰਿਵਾਜ ਕਟਰਾਈ ਦਾ ਸੀ। ਕਾਊਂਟਰ ਤੇ ਨਾ ਬੈਠ ਭੈਣੇ, ਇੱਧਰ ਆ ਜਾ, ਫੱਟੀਆਂ ਚੱਕ ਕਦਾ ਕਦਾ ਲਾ, ਸੈੱਟ ਕਰ। ਕੱਲ ਨੂੰ ਸੈੱਟ ਨਹੀਂ ਆਉਂਦਾ ਹੁੰਦਾ ਪੁੱਤ ਫਿਰ ਦਿਨ ਚ, ਇਹ ਹੱਥ ਨਹੀਂ ਆਉਂਦੇ ਨੇ ਕੰਮ ਸੈੱਟ। ਚੱਕ ਫੱਟੀ ਕਦਾ ਕਦਾ ਲਾ, ਫੱਟੀ ਤੇ ਲਪੇਟ ਫਟਾ ਮਿੰਟ ਮਾਰ, ਟਾਈਮ ਨਾ ਲਾ ਵਾਲਾ
ਕਰ ਲਾ ਐ ਫੋਨ ਇਹਦੇ ਲਈ ਮੰਮਾ, ਫੋਨ ਆ ਪੁਰਾਣਾ ਦੇਖ। ਬੁਖਾਰ ਹੋ ਰਿਹਾ ਹੈ,
ਫੋਨ ਨਾ ਚੱਕ।
ਬੁਖਾਰ ਹੋ ਰਿਹਾ ਰੁਪਇਆ।
ਕੋਈ ਨਾ, ਬੁਖਾਰ ਬਖੂਰ ਕੁਛ ਨਹੀਂ ਕਹਿੰਦਾ, ਇਹ ਜਿਹੇ ਕੰਮ ਨੂੰ ਬੁਖਾਰ ਕੀ ਕਹਿੰਦਾ।
ਕਿਉਂ ਨਹੀਂ ਕਹਿੰਦਾ?
ਬੈਠ ਕੀ ਕਰਨਾ ਹੈ?
ਥੋੜੀ ਦੇਰ ਤੇ ਬੈਠਾਂਗੇ ਆਪਾਂ, ਵੈਸੇ ਵੀ ਤੇ ਬੈਠੀ ਆ। ਬੁਖਾਰ 'ਚ ਬੰਦਾ ਫੋਨ ਦੇਖੀ ਜਾਂਦਾ ਗਾ, ਇਹ ਵੀ ਇੱਕੋ ਤਰ੍ਹਾਂ ਦਾ ਕੰਮ ਹੈ।
ਅਸੀਂ ਨੇ ਕਿਹੜਾ ਪੱਖਾ ਚਲਾਇਆ?
ਹਾਂ,
ਫੋਨ
ਤੁਸੀਂ ਫੜ ਕੇ
ਗੋਲੀ ਲਿਆ।
ਵੀ ਦੇਖ, ਫੋਨ ਨਹੀਂ ਦੇਖਣਾ ਕਹਿੰਦੇ ਬੁਖਾਰ ਚ।
ਆ ਦੇਖ, ਆ ਦੇਖ, ਆ ਦੇਖ, ਆ ਰੰਗ, ਆ
ਦੇਖ ਕਲਰ ਆ ਦੇ ਆ ਕਲਰ।
ਦੇਖ ਲੈ ਕਲਰ ਆ, ਦੋਏ ਕਲਰ
ਦੇਖ, ਆ ਦੇਖ ਕਿੰਨਾ ਘੈਂਟ ਹੈ।
ਹੋਰ
ਕੁੜੀਆਂ ਕਾੜੀਆਂ ਦੇ ਪਾਉਣ ਗੂੜੇ ਗੂੜੇ ਰੰਗ।
ਆ ਦੇਖੀ, ਆ ਪ੍ਰਿੰਟ ਕਿੰਨਾ ਸੋਹਣਾ ਹੈ, ਬਾਹਲੀ ਸੋਹਣੇ ਪ੍ਰਿੰਟ ਨੇ ਹੈ।
ਤੂੰ ਤਾਂ ਸਿਉਂ ਲਾ ਫਿਰ।
ਆ ਦੇਖੀ, ਆਏ ਸਲਵਾਰ ਇਹਦੇ ਨਾਲ।
ਮੈਂ ਤੈਨੂੰ ਦੱਸੀ ਜਾਨੀ ਆ ਵੀ ਮੇਰੇ ਤਾਂ ਸਿਆਉਣ ਕਣੀਆਂ ਲੰਘ ਹੀ ਜਾਂਦੇ ਨੇ।
ਆਹ ਕੋਕਾ ਕੋਲਾ ਇਹ।
ਹੁਣ ਤਾਂ ਸਾਰੇ ਸੋਹਣੇ ਲੱਗਦੇ ਨੇ, ਕਿਹੜਾ ਕਿਹੜਾ ਸਹੀ ਹੈ।
ਹੋਰ ਸਾਡਾ ਤਾਂ ਬਈ ਫਿਰ ਹੁਣ ਦੁਕਾਨ ਹੈ ਕਿਸ ਫਿਰ ਕਿਵੇਂ ਆਪਦੇ ਸਿਉਈ ਜਾਣ
ਆ ਦੇ ਇੱਕ ਨੰਦ ਭਰਜਾਈ ਇੱਕ ਇੱਕ ਕਰ ਲੈਣੇ ਆ।
ਆ ਦੇਖੀ,
ਹੈ, ਆਪਦੇ ਆਪਦੇ ਸਿਉਂ ਜੇ ਹੈ।
ਨੰਦ ਭਰਜਾਈ ਇੱਕ ਇੱਕ ਕਰ ਲੈਣੇ।
ਕਿਆ ਕਲਾ ਹੈ ਨਹੀਂ?
ਨੰਦ ਭਰਜਾਈ ਇੱਕ ਇੱਕ ਕਰ ਲੈਣੇ,
ਆ ਤਾਂ
ਸੋਹਣਾ
ਦੋਵੇਂ ਨੇ।
ਉਹ ਹਾਂ ਉਦੋਂ ਹਰਾ,
ਹੈ ਪ੍ਰਿੰਟ ਤਾਂ ਸੋਹਣਾ ਹੈ, ਦੋਵੇਂ ਪ੍ਰਿੰਟ ਸੋਹਣੇ ਨੇ।
ਆ ਦੇਖ, ਦੋਵੇਂ ਨੇ।
ਹਾਂ, ਦੋਨੇ ਪ੍ਰਿੰਟ ਘੈਂਟ ਨੇ ਪੂਰੇ।
ਉਹਦੇ ਨਾਲ ਹਰੀ ਹੈ।
ਕੁਛ ਮੈਂ ਤੈਨੂੰ ਦੱਸੀ ਤੇ ਜਾਨੀ ਆ ਵੀ ਕਟਰਾਈ ਮਸੀ ਅਲਪਾਈਨ ਦੀ ਸਲਵਾਰ ਹੈ।
ਇਹ ਕੀ ਕੱਪੜਾ ਹੋਇਆ ਫਿਰ?
ਕੁਛ ਪਤਾ ਕੀ ਹੈ, ਮੈਂ ਤੁਹਾਨੂੰ ਦੱਸਿਆ ਵੀ ਜਦੋਂ ਚੜ੍ਹਦੀ ਗਰਮੀ ਹੁੰਦੀ ਹੈ ਉਦੋਂ ਗਰਮੀ 'ਚ ਚੜ੍ਹਦੇ ਪ੍ਰਿੰਟ ਸੋਹਣੇ ਸੋਹਣੇ ਹੁੰਦੇ ਨੇ, ਜਦੋਂ ਸਰਦੀ ਵੀ ਚੜ੍ਹਦੀ ਹੁੰਦੀ ਹੈ ਉਦੋਂ ਸੋਹਣੇ ਹੁੰਦੇ ਨੇ।
ਹਾਂ,
ਵਿਚਾਲੇ ਜੀ ਤਾਂ ਪ੍ਰਿੰਟ ਫਿਰ ਠੀਕ ਠਾਕ ਜੀ ਆਉਣ ਲੱਗ ਜਾਂਦੇ ਨੇ, ਸ਼ੁਰੂਆਤ ਦੇ ਵਿੱਚ ਸੋਹਣੇ ਸੋਹਣੇ ਹੁੰਦੇ ਨੇ
ਹੁਣ ਚੜਦਾ ਹੀ ਹੈ।
ਭੂਆ ਨੂੰ
ਪ੍ਰਿੰਟ।
ਆ ਤਾਂ ਤੇਰੇ ਖੜੇ ਨਹੀਂ ਰਹਿਣੇ ਆ
ਆ ਪਸੰਦ ਆ ਗਿਆ ਨਾ,
ਹੈ ਪੁੱਛਣਾ
ਸਾਰੇ ਪ੍ਰਿੰਟ।
ਲੈ ਲੈ ਭੂਆ ਫਿਰ।
ਉਸੇ ਤਾਂ ਪੂਰੇ ਵੀ ਨਹੀਂ ਹੋਣੇ,
ਹਾਂ,
ਮੈਂ ਤਾਂ ਕਹਿਣੀ ਆ ਵੀ ਇੱਕ
ਪ੍ਰਿੰਟ ਇੰਨੇ ਇੰਨੇ ਸੋਹਣੇ ਹੁੰਦੇ ਨੇ।
ਖਿੱਚ ਕੇ
ਤੂੰ ਬਣਾ ਲੈ, ਇੱਕ ਮੈਂ ਬਣਾ ਲੈਣੀ।
ਬਣਾ ਲੈ, ਸੋਹਣਾ ਲੱਗਦਾ ਤੈਨੂੰ, ਵਧੀਆ ਲੱਗਦਾ, ਬਣਾ ਲੈ।
ਗੂੜਾ ਰੰਗ ਹੈ।
ਚਲੋ।
ਰੰਗ ਸੋਹਣਾ ਹੈ,
ਆਹ ਪ੍ਰਿੰਟ ਤਾਂ ਬੜਾ ਹੀ ਸੋਹਣਾ, ਮੇਰੇ ਤਾਂ ਜੀ ਕਰਦਾ ਵੀ ਮੈਂ ਸਿਉਂ ਲੈਣਾ।
ਬਣਾ ਲੈ ਫਿਰ, ਕੀ ਉਹ ਲੱਗਦਾ ਗਾ, ਸਿਉਂ ਲੈ।
ਬਣਾ ਲਓ
ਆ ਸੱਚ ਹਾਂ ਕਰਦੇ, ਹੁਣ ਤੂੰ ਦੁਕਾਨ ਦੇਖਣ ਆਈ, ਫਿਰ ਦੁਕਾਨ ਤੇ ਵੀ ਕੱਪੜੇ ਲੈ ਕੇ ਆਇਆ ਕਰਦੇ ਨੇ, ਮੈਨੂੰ ਵੀ ਤੂੰ ਇਹ ਮੈਨੂੰ ਦਵਾ ਦੇ, ਮੈਂ ਤੈਨੂੰ ਦਵਾ ਦਿੰਦੀ ਹੈਨਾ,
ਮੈਂ ਕਾ ਮੈਂ ਕਾ ਮੈਂ ਕਾ ਰਿਸ਼ੀ।
ਹਾਂ, ਇਹ ਕਰ ਲੈਂਦੇ ਆ।
ਹੱਕ ਬਣਦਾ। ਜੇ ਮੈਨੂੰ ਦੁਕਾਨ ਤੇ ਨਾ ਉਹਦਾ ਸ਼ਗਨ ਦੇਂਗੀ ਤੂੰ ਸੂਟ ਹੀ ਦਵਾ ਦੇ ਮੈਨੂੰ।
ਹੋਰ
ਸੂਟ। ਇਹ ਗੱਲ ਸੱਚੀ ਹੈ।
ਇੱਕੋ ਜਿਹੇ ਸਮਿਆ ਲੈਨੇ ਆ।
ਹਾਂ, ਇੱਕੋ ਜਿਹੇ ਸਵਾ ਲੈਂਦੇ, ਗੱਲ ਸੱਚੀ ਹੈ ਬਈ, ਹੱਕ ਬਣਦਾ ਹੈ ਨਾ ਮਾਸੀ।
ਹੋਰ
ਹੋਰ
ਦੇਖ ਆਹ ਪ੍ਰਿੰਟ ਉਦੋਂ ਸੋਹਣਾ ਲੈ,
ਲੈ, ਇਹ ਉਦੋਂ ਖਿੜਖਿੜ ਪੈਂਦਾ ਐ। ਉਹ ਇਹਦੇ ਨਾਲ ਸਲਵਾਰ ਆ ਇੱਕੋ ਜੀ ਨੇ ਦੋਏ।
ਇਹ ਨਾ ਇੱਕ ਹੋਰ ਹੋਊਗਾ ਕੋਈ ਇਹਦੇ ਨਾਲ ਦਾ।
ਅੱਛਾ,
ਇਹ ਹੁਣ ਇੱਥੇ
ਆ ਤੀਕਾ ਆ ਦੇਖ ਲੈ, ਇਹ ਉਦੋਂ ਲੈ ਦੇਖੀ,
ਹਾਂ, ਇਹ ਇਹਦੇ ਨਾਲ ਤੂੰ ਦੇਖ ਲੈ, ਇਹ ਤਾਂ ਐ ਆਉਣਗੀਆਂ ਹੁਣ।
ਦਿਮਾਗ ਖਰਾਬ ਕਰਨ ਵਾਲੇ ਪ੍ਰਿੰਟ ਆ ਗਏ।
ਹੁਣ ਕਿਆ ਹੁਣ ਨਾ ਕਹਿ ਪੰਜ ਟੋਲਣ ਜਾਈਏ।
ਹਾਂ, ਹੈਗੀ ਵੀ ਕਟਰਾਈ ਹੈ, ਬਹੁਤ ਸੋਹਣੇ ਪ੍ਰਿੰਟ ਨੇ, ਹੈਗੀ ਵੀ ਕੋਟਰਾਈਜ਼।
ਹੈ।
ਅਲਪਾਈਨ ਦੀਆਂ ਸਲਵਾਰਾਂ ਨਾਲ ਜੀ ਤੇ ਬੁਰ ਨਹੀਂ ਆਉਂਦਾ ਹੈਗਾ, ਬਹੁਤ ਵਧੀਆ ਸਲਵਾਰਾਂ ਲੱਗੀਆਂ ਹੋਈਆਂ ਨੇ ਇਹਨਾਂ ਨਾਲ, ਸਾਰੀਆਂ ਅਲਪਾਈਨ ਦੀਆਂ ਸਲਵਾਰਾਂ ਨੇ।
ਦੂਰ ਤਾਂ ਨਹੀਂ ਆਉਂਦਾ ਇਹਦੇ?
ਨਾ ਇਹ ਤੇ ਨਹੀਂ ਆਉਂਦਾ ਮਾਸੀ ਬੁਰ, ਇਹ ਤੇ ਬੁਰ ਨਹੀਂ ਆਉਂਦਾ ਹੈਗਾ।
ਇਹਨਾਂ ਤੇ ਨਹੀਂ ਆਉਂਦਾ।
ਦੇਖ ਕੀ ਸੋਹਣੇ ਸੋਹਣੇ ਪ੍ਰਿੰਟ ਨੇ
ਹੋਰ ਬਾਈ ਸੋਹਣੇ ਨੇ।
ਖਿੜਖਿੜ ਪੈਂਦੇ ਨੇ।
ਮੈਚਿੰਗ ਨਾਲ।
ਮੈਂ ਕਾ ਮੈਂ ਕਾ
ਇੱਕ ਇਹਦੇ ਵਿੱਚ ਰੰਗ ਆਇਆ ਮੈਨੂੰ ਲੱਗਦਾ, ਇਹਦੇ ਨਾਲ ਦੀ ਸਲਵਾਰ ਕਿੱਥੇ?
ਇਹਦੇ ਨਾਲ ਇੱਥੇ ਹੋਣੀ।
ਆ ਲੀਲਾ ਹੈ, ਕਿੰਨਾ ਸੋਹਣਾ ਗਾਣਾ।
ਹੂੰ ਆ ਦਿਖਾ ਮਹਿਰੂਨ ਕਲਰ ਚ ਚਾਰੇ ਸੋਲੋ ਪੀਸ, ਸੋਲੋ ਡਿਜ਼ਾਈਨ। ਇੱਕ ਆ ਗਿਆ ਤੇ ਬਾਕੀ ਕਿੱਥੇ ਨੇ? ਬਾਕੀ ਇੱਥੇ ਰੱਖ ਤੇ।
ਇੱਥੇ ਪਈ ਆ ਪੈਨ ਮੂਰੇ।
ਆ ਪਿਆ।
ਹਾਂ, ਸਾਰੇ ਦਿਖਾ ਸੋਲੋ ਡਿਜ਼ਾਈਨ।
ਇੱਕ ਆ ਬੀਬੀ ਕਣੀ ਪਿਆ।
ਦੇਖੋ ਜੀ,
ਆ ਪਿਆ ਇੱਕ।
ਆਹ
ਬਿਲਕੁਲ ਵੀ ਬੁਰ ਵਗੈਰਾ ਨਹੀਂ ਆਉਂਦਾ। ਬਾਕੀ ਫੁੱਲ ਡਿਟੇਲ, ਫੁੱਲ ਪ੍ਰਾਈਜ਼ ਵਗੈਰਾ ਸਾਰੀ ਤੁਹਾਨੂੰ ਮਿਲੂਗੀ ਆਰ ਕੇ ਨੰਬਰਦਾਰ ਬੁਟੀਕ ਚੈਨਲ ਦੇ ਉੱਪਰ। ਤੁਸੀਂ ਉਹ ਚੈਨਲ ਤੇ ਆਪਣੀ ਵੀਡੀਓ ਨੂੰ ਦੇਖ ਸਕਦੇ ਹੋ, ਤੁਹਾਨੂੰ ਪੂਰੀ ਡਿਟੇਲ ਉਹ ਤੇ ਦੇਵਾਂਗੇ, ਉਹ ਤੇ ਦਿਖਾਵਾਂਗੇ ਕੱਲਾ ਕੱਲਾ ਸੂਟ, ਫੈਬਰਿਕ ਬਾਰੇ ਜਾਣਕਾਰੀ ਦੇਵਾਂਗੇ, ਪ੍ਰਾਈਜ਼ ਦੱਸਾਂਗੇ ਤੁਹਾਨੂੰ, ਠੀਕ ਹੈ। ਬਾਕੀ ਤੇ ਬੁਰ ਨਹੀਂ ਆਉਂਦਾ ਜੀ, ਕੱਪੜਾ ਬਹੁਤ ਸੋਹਣਾ ਹੈਗਾ। ਲੋ ਜੀ, ਮਾਲ ਪਹੁੰਚਿਆ ਹੈਗਾ ਅੱਜ ਤੇ ਤੁਸੀਂ ਹਫਤੇ ਦੇ ਪਹਿਲਾਂ ਪਹਿਲਾਂ, ਜ਼ਿਆਦਾ ਜਦੋਂ ਲੰਬੀ ਵੀਡੀਓ ਮਤਲਬ ਟਾਈਮ ਤੇ ਵੀਡੀਓ ਹੋ ਜਾਂਦੀ ਹੈ, ਕਈ ਵਾਰ ਭੈਣਾਂ ਫੇਰ ਵੀਡੀਓ ਦੇਖਦੀਆਂ ਨੇ, ਫੇਰ ਮਾਲ ਨਹੀਂ ਰਹਿੰਦਾ ਹੈਗਾ। ਪਰ ਐ ਵੀ ਕੋਸ਼ਿਸ਼ ਅਸੀਂ ਕਰਦੇ ਵੀ ਚਲੋ ਜਿਹੜੀਆਂ ਭੈਣਾਂ ਮੰਗਦੀਆਂ ਨੇ ਵੀ ਉਹਦੇ ਨਾਲ ਦਾ ਲਿਆ ਕੇ ਦਈਏ, ਪਰ ਸੇਲ ਹੋ ਜਾਂਦਾ ਹੈਗਾ। ਤੁਸੀਂ ਜਲਦੀ ਵੀਡੀਓ ਨੂੰ ਜਦੋਂ ਦੇਖਦੇ ਹੋ, ਨਾਲ ਦੀ ਨਾਲ ਆਰਡਰ ਦਿਆ ਕਰੋ ਤੇ ਇੰਨੀ ਨਾ ਟੈਨਸ਼ਨ ਲਿਆ ਕਰੋ। ਆਪਣਾ ਜਿਹੜਾ ਸ਼ਾਪ ਦਾ ਪ੍ਰਾਈਸ ਹੈ ਬਿਲਕੁਲ ਜਾਇਜ਼ ਹੈ। ਇਹ ਹੈਗੀ ਹੈ ਕੋਟਰਾਈ ਦੀ ਸ਼ਰਟ ਤੇ ਅਲਪਾਈਨ ਦੀ ਸਲਵਾਰ ਵਿਦਆਊਟ। ਬਾਕੀ ਸ਼ਾਲਾਂ ਨਾਲ ਵੀ ਮਾਲ ਬਹੁਤ ਪਹੁੰਚਿਆ ਹੈਗਾ। ਸ਼ਾਲਾਂ ਨਾਲ ਦਿਖਾ ਦਿਖਾ ਸਾਰੇ ਸ਼ਾਲਾਂ ਨਾਲ, ਆਹ ਮਸ਼ਲੀਨ ਦੇ ਦੁਪੱਟਿਆਂ ਨਾਲ। ਇਹ ਵੀ ਹੈਵੀ ਕੁਆਲਿਟੀ ਦੇ ਵਿੱਚ ਵਧੀਆ ਚ ਹੈਗਾ, ਜੇ ਕਿਸੇ ਨੇ ਜ਼ਿਆਦਾ ਪ੍ਰਾਈਸ ਦੇ ਵਿੱਚ ਲੈਣਾ ਹੁਣ ਆਹ ਬਿਨਾਂ ਤੋਂ। ਬਾਕੀ ਕੁੜਤਾ ਪਜਾਮਾ ਆਪਣੇ ਕੋਲ ਬ੍ਰਾਂਡਡ ਕੁੜਤਾ ਪਜਾਮਾ ਵਾਈਟ ਕਲਰ ਦਾ ਵਧੀਆ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਦੋ ਹਜ਼ਾਰ ਦਾ ਮਿਲੂਗਾ, ਆਪਣੇ ਕੋਲੋਂ ਤੁਸੀਂ ਬਾਰਾਂ ਸੌ ਤੋਂ ਪੰਦਰਾਂ ਸੌ ਤੱਕ ਕੁੜਤਾ ਪਜਾਮਾ ਲੈ ਸਕਦੇ ਹੋ, ਜਿਹੜਾ ਤੁਹਾਨੂੰ ਬਾਜ਼ਾਰ ਚੋਂ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦਾ।
ਆ ਚਲੀ।
ਕੁੜਤੇ ਪਜਾਮੇ ਦੀ ਕੁਆਲਿਟੀ ਆਪਣੇ ਕੋਲ ਕਾਫੀ ਤਰ੍ਹਾਂ ਦੀ ਪਹੁੰਚੀ ਹੈ ਵਾਈਟ ਦੇ ਵਿੱਚ। ਠੀਕ ਕਰਦੇ ਪੁੱਤ ਬੰਦ। ਦੁਕਾਨ ਦੇਖਣ ਆਈ ਦੀ ਆਪਾਂ ਨੇ ਆਹ ਸੂਟ ਦਿੱਤਾ, ਦੇਖੀ ਸੋਹਣਾ, ਆਪੇ ਪਸੰਦ ਕਰਕੇ ਲੈਤੇ ਕਟਰਾਈ ਦਾ ਮੋਟਾ। ਕਹਿੰਦੀ ਚੱਲ ਹੁਣ ਮੂਹਰੇ ਸਿਆਲ ਚ ਪਾ ਲੂੰਗੀ। ਵਧੀਆ ਅਲਪਾਈਨ ਦਾ ਸਲਵਾਰ, ਅਲਪਾਈਨ ਦੀ, ਦੁਪੱਟਾ ਇਹਦੇ ਨਾਲ ਡਾਈ ਕਰਵਾ ਲਓ।
ਹੂੰ। ਹੋਰ ਮਾਰ ਲਿਆ ਇੱਧਰ ਖੁੱਜਾ।
ਦੁਪੱਟਾ ਇਹਦੇ ਨਾਲ ਆਪਾਂ ਵਾਈਟ ਲਾ ਤੇ ਡਾਈ ਕਰਵਾ ਲੂ। ਚਲ ਪ੍ਰਿੰਟ ਦੇਖੋ, ਪ੍ਰਿੰਟ ਇਹਦੇ ਨਾਲ ਦੇ ਹੋਰ ਵੀ ਪਏ ਨੇ ਬਹੁਤ ਸੋਹਣੇ ਸੋਹਣੇ ਪ੍ਰਿੰਟ। ਮੈਨੂੰ ਵੀ ਬਹੁਤ ਪਸੰਦ ਆਏ ਪ੍ਰਿੰਟ। ਮਿਲ ਗਈ।
ਆਹਾ।
ਹਰਾ ਹੈਗਾ ਸੂਟ,
ਹਰਾ ਮੇਰਾ ਉਹ ਨਹੀਂ ਪਿਆ ਮੈਂ ਮੋਟਾ
ਅ ਅ ਜਿਵੇਂ ਮੇਰਾ ਹੋਇਆ।
ਹਰਾ ਕੱਢਿਆ ਹੈਗਾ।
ਇਹ ਤਾਂ ਜਦ ਮਰਜ਼ੀ ਬਦਲ ਕੇ ਲੈ ਜੀ, ਤਾਂ ਪਏ ਨੇ ਵਾਧੂ।
ਨਾ ਹਰਾ।
ਚਲੋ ਬਈ
ਅੱਛਾ ਅੱਛਾ ਮੈਨੂੰ
ਲੈ ਇਹਦੇ ਵਿੱਚ ਪਾਉਣੀ ਆ ਸੂਟ। ਲੈ ਬਈ ਸਮਿਆ ਲਈ, ਠੀਕ ਹੈ ਹੁਣ।
ਠੀਕ ਆ।
ਹਾਂ, ਜਾਣ ਸਾਰ ਸਮਿਆ ਲਈ, ਹੁਣ ਤਾਂ ਮੂਹਰੇ ਸਿਆਲ ਚ ਪਊਗਾ।
ਹਾਂ, ਤਾਂ ਵੀ ਤਾਂ ਉਹ ਕਰਦੇ ਹਾਂ।
ਤੇ ਫਿਰ ਸਿਉਣ ਵਾਲੀ ਵੀ ਬਈ ਇੱਕ ਹਫਤਾ ਹਫਤਾ ਵਾਂਗੂ ਲੱਗ ਜਾਂਦਾ ਹੈ।
ਹੂੰ।
ਅਗਲੀ ਫਿਰ ਮੂਹਰੇ ਹੁੰਦਾ ਕੱਪੜੇ ਹੁੰਦੇ ਨੇ।
ਉਹਦੀ ਵੀ ਪਾ ਦੇ ਕੋਠੀ ਦੀ ਕੋਠੀ ਦਾ ਦਿੰਦੇ ਆ।
ਹੈ ਕਿਹਦਾ?
ਉਹਦੀ ਵੀ ਪਾ ਦੇ। ਹਾਂ, ਸਾਰਾ ਕੋਠੀ ਦਾ ਦਿੱਤਾ ਠੀਕ ਆ।
ਲੋ ਜੀ, ਆਹ ਇੱਕ ਦੀਦੀ ਦੀ ਸੱਸ ਆਈ ਹੈਗੀ ਨਾਲ ਦੁਕਾਨ ਦੇਖਣ ਵਾਲੇ, ਕੋਠੀ ਦੇਖਣ ਸਾਡੀ ਨਵੀਂ, ਤੇ ਦੀਦੀ ਵੀ ਦੁਕਾਨ 'ਚ ਪਹਿਲੀ ਵਾਰ ਆਈ ਵੀ ਤੀ।
ਉਹਨਾਂ ਦੇ।
ਆਹ ਉਹਨਾਂ ਨੇ ਪਸੰਦ ਕਰੇ, ਇਹਨਾਂ ਨੇ ਦੋਨੇ ਸੱਸ ਨੂੰਹਾਂ ਨੇ ਆਪੇ ਆਪੇ ਪਸੰਦ ਕਰੇ ਨੇ ਸੂਟ, ਆਪੋ ਆਪਦੀ ਪਸੰਦ। ਫੈਬਰਿਕ ਇੱਕੋ ਹੀ ਹੈ, ਕੋਟਰਾਈਜ਼, ਡਿਜ਼ਾਈਨਿੰਗ ਪ੍ਰਿੰਟਿੰਗ ਅਲੱਗ-ਅਲੱਗ ਹੈ। ਇਹਦੇ ਨਾਲ ਮਸਟਰਡ ਸਲਵਾਰ ਹੈ, ਇਹਦੇ ਨਾਲ ਗ੍ਰੇ ਸਲਵਾਰ ਹੈ। ਇਹਦੇ ਵਿੱਚ ਵੀ ਕਲਰ ਕੰਟਰਾਸਟ ਬਹੁਤ ਪਏ ਨੇ ਤੇ ਇਹਦੇ ਵਿੱਚ ਵੀ ਪਏ ਨੇ। ਜੇ ਤੁਹਾਨੂੰ ਵੀ ਇਹ ਸੂਟ ਪਸੰਦ ਆਉਂਦੇ ਨੇ, ਤੁਸੀਂ ਵੀ ਖਰੀਦ ਸਕਦੇ ਹੋ, ਲੈ ਸਕਦੇ ਹੋ। ਇਹ ਆਪਾਂ ਦਿੱਤੇ ਨੇ ਜੀ, ਆਹ ਘਰੋਂ ਦਿੱਤਾ ਹੈਗਾ ਕੋਠੀ ਦਾ ਤੇ ਆਹ ਦੁਕਾਨ ਦਾ ਦਿੱਤਾ ਦੀਦੀ ਨੂੰ ਮੈਂ, ਠੀਕ ਹੈ ਜੀ।
ਦੀਦੀ ਪਹਿਲਾਂ ਕੋਠੀ ਤਾਂ ਆ ਗਈ ਤੇ ਦੁਕਾਨ 'ਚ ਹੁਣ ਆਏ ਨੇ ਪਹਿਲੀ ਵਾਰ। ਲਓ ਜੀ, ਹੁਣ ਆਪਾਂ ਰਿਸ਼ਤੇਦਾਰਾਂ ਨੂੰ ਵਿਦਾ ਕਰਕੇ ਆਈਏ ਪਹਿਲਾਂ, ਫਿਰ ਆਪਾਂ ਕੰਮ ਕਰਾਂਗੇ ਆ ਕੇ ਦੁਕਾਨ ਤੇ। ਉਹ ਦੇਖੋ ਜਿਹੜਾ ਸਾਰਾ ਖਲਾਰਾ ਪਿਆ, ਸਾਰੀ ਸੈਟਿੰਗ ਕਰਨੀ ਹੈ ਆਪਾਂ, ਖਾਨਿਆਂ ਚ ਲਾਉਣਾ, ਨੀਚੇ ਪਿਆ ਸਾਰਾ ਕੱਪੜਾ, ਫਿਰ ਆਪਾਂ ਆ ਕੇ ਕਰਦੇ ਹਾਂ ਸੈਟਿੰਗ।
ਫੁੱਲ ਦੇ ਜਿਹੜੇ ਉਹ ਕਿੱਥੇ ਨੇ?
ਮੈਂ ਕਦ ਲਈ ਤੇਰੀ ਮੰਮੀ ਲਈ ਦੀ।
ਉਹ ਕਿੱਧਰ ਲੈ ਗਈ?
ਲੈ ਗਈ ਉਹਦਾ, ਉਹ ਫੁੱਲ ਥੋੜੇ ਛੱਡਦੀ ਆ, ਉਹ ਪੈਸੇ ਲਾ ਕੇ ਆਈ ਅਗਲੀ। ਆਈ ਨੂੰ ਯਾਦ ਨਹੀਂ ਰਹੂਗਾ ਚੱਕਰੇ ਨੇ। ਮੈਂ ਫੁੱਲ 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 ਡੋਲਦੀ ਫਿਰਦੀ ਆ, ਕਰਦੀ ਫੁੱਲ ਦੀ ਮੰਮੀ ਨੇ ਕਰਦੇ ਬੈਗ ਚ ਪਾ ਲਏ ਨਾ। ਫੁੱਲ ਸਾਨੂੰ ਦੇ ਜਾਂਦੇ, ਕੋਠੀ ਚ ਲਾ ਆਉਂਦੇ ਸੀ। ਨਵੀਂ ਕੋਠੀ ਦਾ ਗਿਫਟ ਲੈ ਕੇ ਆਉਣਾ ਸੀ ਫੁੱਲ, ਫੇਰ ਲੈ ਕੇ ਆਵਾਂਗੇ ਰੁੱਤ ਤਾਂ ਜਿੱਦੇ ਕੋਠੀ ਚ ਆ ਗਏ ਨਾ।
ਫੁੱਲ ਮੇਰਾ ਹੀ ਪਾ ਲਿਆ। ਜੇ ਸਾਰਾ
ਹੁਣ ਤਾਂ ਦੂਰ ਸ਼ਾਪਿੰਗ ਕਰਨ ਜਾਣ ਦੀ ਵੀ ਲੋੜ ਹੈਗੀ, ਦੁਕਾਨ ਵੀ ਕਰੀ ਇੱਥੇ, ਇਧਰੋਂ ਦੁਕਾਨ 'ਚ ਇੱਧਰ ਜਾਂਦੇ ਘਰੇ।
ਹੂੰ।
ਮਾਰਕੀਟ ਹੋ ਕੇ ਆਏ ਹਾਂ ਆਪਾਂ, ਇੱਧਰਲੀ ਮਾਰਕੀਟ ਹੋ ਕੇ ਆਏ ਹਾਂ,
ਹੋਰ ਹੁਣ ਤਾਂ ਆਪਣੇ ਦੇ ਵੀ ਕੇ ਘਰ ਹੀ ਆ ਗਏ ਇੱਥੇ ਖੇਤਾਂ 'ਚ।
ਮਾਰਕੀਟ ਹੋ ਕੇ ਆਏ ਹਾਂ, ਸ਼ਾਪਿੰਗ ਕਰਕੇ ਆਏ ਹਾਂ।
ਹੋਰ ਹੁਣ ਤਾਂ ਘਰੋਂ ਬਸ ਦੁਕਾਨ ਤੇ, ਦੁਕਾਨ ਤੋਂ ਘਰੇ।
ਹੈਂ, ਸ਼ਾਪਿੰਗ ਕਰਕੇ ਆਏ ਹਾਂ, ਮਾਰਕੀਟ ਹੋ ਕੇ ਆਏ ਹਾਂ। ਜੱਸੂ ਵੀ ਮਿੱਠੀ ਲੱਗਦੀ ਉਹਦੀ ਫਿਰ ਗਈ, ਕਹਿੰਦੀ ਫੁੱਲ ਲੈ ਗਈ।
ਮੈਂ ਤਾਂ ਫੁੱਲ ਲੈ ਕੇ ਆਵਦੇ, ਮੈਂ ਤਾਂ ਪਾਰ ਆਈ।
ਹਾਂ, ਫੁੱਲ ਲੈ ਕੇ ਬੈਗ 'ਚ ਪਾ ਕੇ ਆ ਕੇ ਸਮਾਨ ਤਿਆਰ ਕੇ ਧਰ ਧਰ ਲਿਆ।
ਆਓ ਪਏ ਨੇ ਉੱਥੇ ਹੀ।
ਨਾ ਤੁਸੀਂ ਰਹਿ ਜਾਓ ਅੱਜ।
ਉਹ ਕਿੱਥੇ ਹੀ ਬੌਲੀ ਨਾ।
ਕਿਉਂ, ਕਾਹਤੋਂ?
ਨਹੀਂ, ਹਾਂ ਹਾਂ, ਕੱਲੇ ਬੰਦੇ ਬੰਦੇ ਨੇ ਘਰੇ ਰੋਟੀਆਂ ਰੋਟੀਆਂ ਦਾ।
ਲਾ ਦੇ ਇੱਕ ਦਿਨ ਹੋਰ, ਫਿਰ ਕੀ ਹੁੰਦਾ, ਖਾ ਲੈਣਗੇ।
ਨਹੀਂ, ਕੱਲ ਨੂੰ ਉਹਦਾ ਭੋਗ ਹੈ ਸਾਡੇ ਘਰਾਂ ਚ ਲੱਗ।
ਹਟ ਜਾ। ਅੱਛਾ ਚੱਲ ਫਿਰ ਆ ਜਾਓ ਕਦੇ ਕਦੇ ਉੱਧਰ ਵਗ ਜਾਵਾਂਗੇ ਕੋਠੀ ਤੇ।
ਫੇਰ ਆ ਜਾਂਗੇ, ਹੁਣ ਤਾਂ ਅਸੀਂ ਗਏ।
ਹੋਰ ਕਿਵੇਂ ਲੱਗੀ ਦੁਕਾਨ, ਵਧੀਆ ਲੱਗੀ?
ਹਾਂ, ਵਧੀਆ ਲੱਗੀ ਦੁਕਾਨ ਤਾਂ।
ਅੱਛਾ,
ਹਾਂ,
ਕੋਠੀ ਵੀ ਸੋਹਣੀ ਬਣ ਗਈ, ਦੇਖ ਲਈ ਕੋਠੀ ਕੱਲੀ।
ਕੋਠੀ ਦੇਖ ਆਈ ਸਾਰਾ, ਕੱਲਾ ਕੱਲਾ ਕਮਰਾ।
ਅੱਛਾ
ਨਾ ਉਰੋਂ ਬੰਦ ਕਿਉਂ ਕਰ ਲਿਆ ਵੀ ਐ ਚੱਲੀ ਜਾਂਦੀ ਆ ਵੀ?
ਨਾ ਮਾਸੀ, ਫਿਰ ਬੀਹੀ ਦਾ ਫਿਰ ਇਹ ਕੀ ਪੜਦਾ ਤੇ ਇੱਧਰ ਦੀ ਫਿਰ ਗੇਟ ਰੱਖਣਾ ਪੈਂਦਾ। ਇੱਧਰ ਕੀ ਕਰਨਾ ਆਉਣਾ ਨਾਲ ਫਿਰ ਬੰਦ, ਉਹ ਗੇਟ ਤਾਂ ਹੈਗਾ ਪਰ।
ਨਾ ਫਿਰ ਜੇ ਉਰੇ ਇੱਧਰ ਆਉਣਾ ਹੋਵੇ ਇਸ ਵਾਰ, ਕੁੜੀ ਹੁੰਦੀ ਕਿ ਮੁੰਡਾ ਹੁੰਦੀ?
ਆ ਗੱਲ ਸੱਚੀ ਹੈ, ਕੁੜੀ ਦਾ ਇੱਕ ਚਾਹੀਦੀ ਹੈ ਹਨਾ।
ਕੁੜੀ ਦਾ ਤਾਂ ਵਗ ਜਾਂਦੇ ਰੁੱਸ ਕੇ ਆਪਾਂ। ਚਾਹੀਦੀ ਹੈ ਕੁੜੀ, ਮੁੰਡਾ ਜ਼ਰੂਰ ਚਾਹੀਦਾ।
ਹੋਰ
ਭਾਈ ਮਾਰ ਤਾਂ ਧੀ ਸੁਣਦੀ ਹੁੰਦੀ ਆ ਹਨਾ।
ਹੋਰ ਐਂ ਰੋ ਰੂ ਕੇ ਅੰਦਰ ਬੈਠਣਾ ਪੈਂਦਾ।
ਮਾਸੀ ਵੀਡੀਓ ਬਣ ਰਹੀ ਆ। ਮਾਸੀ ਕਹਿੰਦੀ ਮੇਰੇ ਦੋ ਮੁੰਡੇ ਨੇ, ਇੱਕ ਕੁੜੀ ਹੋਣੀ ਚਾਹੀਦੀ ਸੀ।
ਇੱਕ ਕੁੜੀ ਹੋਣੀ ਚਾਹੀਦੀ ਤੀ।
ਗੱਲ ਸੱਚੀ ਹੈ, ਕੁੜੀ ਹੋਣੀ ਚਾਹੀਦੀ ਇੱਕ ਹਨਾ।
ਖੈਰ ਅੱਜ ਹੁਣ ਤੁਹਾਡੇ ਕੁੜੀ ਮੁੰਡਿਆਂ ਦੀ ਇੱਕ ਬਿੱਲੀ ਲੱਜ ਆਊ।
ਗੱਲ ਸੱਚੀ ਹੈ, ਇੱਕ ਇੱਕ ਕੁੜੀ ਇੱਕ ਇੱਕ ਮੁੰਡਾ ਬਹੁਤ ਨੇ, ਬਸ ਦੋ ਜਵਾ ਸੱਚੀ ਔਖਾ ਹੈ ਬਾਈ।
ਹਾਂ, ਪਾਸਾ ਥੱਲੇ ਆ ਜਾਂਦਾ ਕੁੜੀ।
ਦੋ ਬਣੇ ਜਿਨ੍ਹਾਂ ਤੇ ਸੱਚੀ ਔਖਾ ਹੈ। ਸਹੀ ਗੱਲ ਹੈ, ਝੂਠੀ ਨਹੀਂ ਹੈਗੀ।
ਝੂਠੀ ਨਹੀਂ,
ਜਿਹਦੇ ਦੋ ਮੁੰਡੇ ਨੇ ਅੱਸੀ ਪਰਸੈਂਟ ਔਖੇ ਨੇਗੇ।
ਬਹੁਤ ਔਖੀਆਂ ਨੇ।
ਹੂੰ ਹੱਥ ਕੇ ਮੈਂ ਢੋਲ ਵਜਾਉਂਦਾ ਵੀਡੀਓ
ਵਿੱਚ ਹੀ ਬਣਦੀ ਵੀਡੀਓ।
ਸਕੂਟਰੀ ਤੇ। ਉਹ ਕਢਾਈ ਵਾਲੀ ਮਸ਼ੀਨ ਤੇ ਕਢਾਈ।
ਲਓ ਜੀ, ਰਿਸ਼ਤੇਦਾਰ ਵੀ ਆਪਣੇ ਚਲੇ ਗਏ ਤੇ ਆਪਾਂ ਦੁਕਾਨ 'ਚ ਸ਼ਾਮ ਨੂੰ ਫ੍ਰੀ ਹੋ ਕੇ ਆਏ ਸੀ, ਥੋੜ੍ਹਾ ਜਿਹਾ ਕੰਮ ਸੀਗਾ ਰਹਿੰਦਾ ਸੀਗਾ ਕਰਨ ਵਾਲਾ। ਤੇ ਚਲੋ ਜੀ, ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।